ਲਓ ਜੀ ਮਿੱਤਰੋ, ਮੇਰੇ ਦੋਸਤੋ, ਅੱਜ Liferang Media ਦੀ ਟੀਮ ਪਹੁੰਚੀ ਹੈ ਆਪਣੇ ਨਮੋਲੀਆ, ਜਿਹਨੂੰ ਕਹਿੰਦੇ ਨੇ ਕ੍ਰਿਸ਼ਨ ਦਾਸ ਬਾਬਾ ਜੀ। ਇਹ ਬਹੁਤ ਕੰਵਰ ਗਰੇਵਾਲ ਜੀ ਦੇ ਬਹੁਤ ਨੇੜੇ ਨੇ। ਇਹਨਾਂ ਦੇ ਮੈਂ ਵਿਚਾਰ ਸੁਣਨੇ ਨੇ। ਇਹਨਾਂ ਨੇ ਇੱਕ ਐਂਬੂਲੈਂਸ ਲਈ ਹੈ। ਇਹ ਕਹਿੰਦੇ ਨੇ ਵੀ ਕੋਈ ਪੈਸਾ ਨਹੀਂ ਕਿਤੋਂ ਲੈਂਦੇ ਹੋਰ ਨੇ। ਇਹਨਾਂ ਦੇ ਮੈਨੂੰ ਨਹੀਂ ਪਤਾ ਹਜੇ ਕੀ ਕੀ ਗੱਲ ਹੈ। ਮੈਂ ਤੁਹਾਨੂੰ ਅੱਜ ਹੁਣ ਮਿਲਾ ਰਿਹਾ ਬਾਬਾ ਜੀ ਨੂੰ। ਹਾਂਜੀ ਬਾਬਾ ਜੀ।
ਪਹਿਲਾਂ ਮੈਂ Liferang Media ਚੈਨਲ ਵਾਲਿਆਂ ਦਾ ਧੰਨਵਾਦ ਕਰਦਾ
ਫੇਸ ਇੱਧਰ ਨੂੰ ਜੀ।
ਵੀ ਜਿਨ੍ਹਾਂ ਨੇ 2 ਮਹੀਨੇ ਹੋ ਗਏ ਅੱਜ ਤੱਕ ਮੈਨੂੰ ਕਿਸੇ ਪ੍ਰੈਸ ਨੇ ਪੁੱਛਿਆ ਨਹੀਂ ਵੀ ਤੂੰ ਕਰਦਾ ਕੀ ਆ, ਤੁਸੀਂ ਮੇਰੇ ਕੋਲ ਆਏ ਹੋ, ਮੇਰਾ ਤਹਿ ਦਿਲੋਂ ਧੰਨਵਾਦ।
ਹਾਂਜੀ, ਇਹ ਜਿਹੜੀ ਤੁਸੀਂ ਐਂਬੂਲੈਂਸ ਲਈ ਹੈ, ਇਹ ਮਤਲਬ ਕਿਸੇ ਸੰਸਥਾ ਨੇ ਦਵਾਈ ਹੈ ਜੀ ਜਾਂ ਕਿੱਦਾਂ? ਮਤਲਬ ਕਿ ਜਿਹੜੇ ਤੁਸੀਂ ਇੱਕ ਐਂਬੂਲੈਂਸ ਤੋਂ ਪੈਸੇ ਇਕੱਠੇ ਕਰਨ ਜਾਂਦੇ ਹੋ ਜਾਂ ਪੈਸਾ ਆਉਂਦਾ ਤੁਹਾਡਾ, ਵੀ ਇਹ ਕਿੱਥੋਂ ਆਉਂਦਾ ਪੈਸਾ ਜਿਹੜਾ ਤੁਸੀਂ ਲੋਕਾਂ ਦੀ ਮਦਦ ਕਰ ਰਹੇ ਹੋ?
ਅਸੀਂ ਫੁੱਲਾਂ ਦੀ ਖੇਤੀ ਕਰਦੇ ਹਾਂ, 20 ਸਾਲ ਤੋਂ ਫੁੱਲਾਂ ਦਾ ਕੰਮ ਕਰਦੇ ਹਾਂ। ਜੋ ਉਹਦੀ 20% ਹਿੱਸਾ ਅਸੀਂ ਦਸਵਾਂ ਦਸੌਂਧ ਕੱਢਦੇ ਹਾਂ, ਉਹ ਅਸੀਂ ਜ਼ਰੂਰਤਮੰਦ ਜਵਾਕਾਂ ਨੂੰ ਕਾਪੀਆਂ, ਕਿਤਾਬਾਂ, ਐਂਬੂਲੈਂਸ, ਇਹ ਅਸੀਂ ਉਸ ਦੇ ਵਜ੍ਹਾ ਕਾਰਨ ਕਰ ਰਹੇ ਹਾਂ ਸਾਰਾ ਕੁਛ।
ਨਹੀਂ, ਕੀ ਜੇ ਤੁਹਾਡੀ ਕੋਈ ਮਦਦ ਕਰਨੀ ਚਾਹਵੇ, ਜਿਵੇਂ ਮੈਂ ਪੰਜ ਚਾਰ ਕੈਨੇਡਾ ਮੇਰੇ ਇੱਕ ਭਤੀਜਾ ਵੀ ਗਿਆ ਹੋਇਆ ਮਨੂ ਨਾਂ ਦਾ, ਤੇ ਹੋਰ ਵੀ ਮੇਰੇ ਦੋਸਤ ਰਹਿੰਦੇ ਨੇ, ਜੇ ਤੁਹਾਡੀ ਅਸੀਂ ਮਦਦ ਕਰਾਉਣੀ ਚਾਹੀਏ, ਕੀ ਤੁਸੀਂ ਖੁਸ਼ ਹੋ ਜੀ?
ਅਸੀਂ ਮਦਦ ਨਹੀਂ ਲੈਣੀ ਚਾਹੁੰਦੇ। 2014 ਦੇ ਵਿੱਚ ਇੱਕ ਮੈਂ ਫਕੀਰ ਨੂੰ ਮਿਲਿਆ, ਮੇਰੇ ਤੇ ਆਏ ਸਾਲ FIR number 1 ਹੁੰਦੀ ਸੀ। ਜਦੋਂ ਉਸ ਫਕੀਰ ਨੂੰ ਮਿਲਿਆ ਮੈਂ, ਉਸ ਨੇ ਮੇਰਾ ਸਾਰਾ ਕੁਛ ਉੱਥੇ ਹੀ ਰੱਖ ਲਿਆ। ਉਸ ਨੇ ਮੈਨੂੰ ਨਵਾਂ ਜ਼ਿੰਦਗੀ ਦਾ ਰਸਤਾ, ਨਵਾਂ ਤਰੀਕਾ ਜਿਉਣ ਦਾ ਦੱਸਿਆ, ਜਿਹੜਾ ਕਿ ਉਹ ਸਾਧ ਹੀਰਿਆਂ ਦਾ ਵਪਾਰ ਕਰਾਉਂਦਾ ਹੈ। ਬਾਕੀ ਸਾਧ ਤਾਂ ਬਾਕੀ ਬਾਰੇ ਤਾਂ ਮੈਂ ਕਹਿ ਨਹੀਂ ਸਕਦਾ ਕੁਛ, ਨਾ ਚੰਗਾ ਨਾ ਮਾੜਾ, ਪਰ ਉਹ ਮਲੇਰਕੋਟਲੇ ਦੇ ਨਾਲ ਫਲਾਉਣ ਕਲਾਂ ਪਿੰਡ ਰਹਿੰਦਾ, ਲੇਡੀ ਸੰਤ ਨੇ, ਜਿੱਥੇ 2013 ਚ ਕੰਵਰ ਗਰੇਵਾਲ ਜੀ ਆਏ ਸੀ, ਮੈਂ ਉੱਥੇ 2014 ਚ ਗਿਆ ਸੀ। ਪਰ ਇਸ ਕੰਮ ਕਰਨ ਦੇ ਨਾਲ ਮੈਨੂੰ ਚੈਨ ਹੈ ਮੇਰੇ ਮਨ ਨੂੰ, ਕਿਉਂਕਿ ਰਾਜੇ ਮਹਾਰਾਜਿਆਂ ਨੂੰ ਫਕੀਰਾਂ ਦੇ ਕੁੱਲਿਆਂ 'ਚ ਜਾਣਾ ਪਿਆ ਚੈਨ ਪ੍ਰਾਪਤ ਕਰਨ ਵਾਸਤੇ, ਤੇ ਮੈਨੂੰ ਇਸ ਕੰਮ ਕਰਕੇ, ਲੋਕਾਂ ਦੀ ਸੇਵਾ ਕਰਕੇ ਸਕੂਨ ਮਿਲਦਾ ਹੈ,
ਮਤਲਬ ਇਹ ਕਰਕੇ ਤੁਹਾਨੂੰ ਮਨ ਦਾ ਸਕੂਨ ਵਾਸਤੇ ਫਿਰ ਤੇ ਜ਼ਮੀਨ ਵੀ ਥੋੜ੍ਹੀ ਹੈ, ਫਲਾਵਰਾਂ ਦਾ ਕੰਮ ਕਰਦੇ ਹੋ ਤੁਸੀਂ, ਉਹਦੇ 'ਚ ਜਿਹੜਾ ਦਸਾਂ ਪੰਜਾਂ ਬਚਦਾ ਉਹੀ ਮਤਲਬ ਕਿ ਇਹਦੇ ਵਿੱਚ ਤੁਸੀਂ ਗਰੀਬਾਂ ਦੇ ਜਾਂ ਗਰੀਬ ਅਮੀਰ ਤੁਹਾਡੇ ਲਈ ਕੋਈ ਨਹੀਂ ਹੈਗਾ, ਤੇ ਜਾਣੀ ਦੁਖੀ ਲੋਕਾਂ ਦੇ ਉੱਪਰ ਲਾ ਦਿੰਦੇ ਹੁੰਦੇ ਜੀ।
ਮਨ ਦਾ ਸਕੂਨ ਮਿਲਦਾ, ਜ਼ਮੀਨ ਵਿੱਚ।
ਤੇ ਹੋਰ ਤੁਹਾਡਾ ਕੋਈ ਸਾਈਡ ਬਿਜ਼ਨਸ ਸੀ?
ਹੋਰ ਸਾਈਡ ਬਿਜ਼ਨਸ ਕੋਈ ਨਹੀਂ ਹੈਗਾ, ਇਹੀ ਬਿਜ਼ਨਸ ਹੈ।
ਅੱਛਾ, ਰਾਜਾ ਵੀਰ ਕਲਾਂ ਜੀ ਵੀ ਤੁਹਾਡੀ ਮਦਦ ਕਰ ਰਹੇ ਨੇ, ਉਹਨਾਂ ਤੋਂ ਨਹੀਂ ਕੋਈ ਪੈਸਾ ਟਕੇ ਦੀ ਕੋਈ ਮੰਗ ਕੀਤੀ ਜਾ?
ਰਾਜ ਨਹੀਂ, ਪੈਸਾ ਨਹੀਂ ਮੰਗਦੇ, ਕਿਉਂਕਿ ਜਿਹੜਾ ਸਾਡਾ ਸਾਹਿਬ, ਜਿਸ ਕਾ ਸਾਹਿਬ ਡਾਢਾ ਹੋਏ ਤਿਸ ਕੋ ਮਾਰ ਸਕੇ ਨਾ ਕੋਈ, ਉਹ ਬਹੁਤ ਕੁਛ ਦਿੰਦਾ ਹੈ।
ਤੇ ਕੰਵਰ ਗਰੇਵਾਲ ਜੀ ਨੂੰ ਫਿਰ ਤੁਸੀਂ ਕਿੰਨੇ ਕੁ ਵਾਰੀ ਮਿਲ ਚੁੱਕੇ ਹੋ ਜੀ?
ਕੰਵਰ ਗਰੇਵਾਲ ਜੀ ਨੂੰ ਤਾਂ ਰੋਜ਼ ਹੀ ਮਿਲਦੇ ਆ, ਪਰ ਜਿਹੜੇ ਸਾਧ ਦੇ ਅਸੀਂ ਚੇਲੇ ਆ, ਸਾਡੇ ਡਾਂਗਾਂ ਬਹੁਤ ਪੈਂਦੀਆਂ ਨੇ ਦੋ ਜਣਿਆਂ ਦੇ। ਲੋਕ ਕਹਿੰਦੇ ਨੇ ਵੀ ਸਾਧ ਦੇ ਨੇੜੇ ਨੇ, ਪਰ ਸਾਨੂੰ ਪਤਾ ਵੀ ਸਾਡੇ ਨਾਲ ਕੀ ਬਣਦੀ ਹੈ।
ਨਾਲੇ ਮੈਂ ਸੁਣਿਆ ਕਹਿੰਦੇ ਤੁਸੀਂ ਸਾਧ ਰੂਪੀ ਚ ਨਹੀਂ ਹੈਗੇ, ਸਾਧਾਂ ਨੂੰ ਤੁਸੀਂ ਕਹਿੰਦੇ ਵੀ ਸਾਧਾਂ ਤੋਂ ਤੁਸੀਂ ਕਿਨਾਰਾ ਵੱਟਣ, ਜਿਵੇਂ ਕਾਮ ਰੈਡੀ ਮਾਈਂਡਡ ਕਹਿ ਦਈਏ ਉਸ ਤਰ੍ਹਾਂ ਦੇ ਉਹ।
ਕਾਮਰੇਡੀ ਮੈਂਡਰ ਦਾ ਇਸ ਕਰਕੇ ਕਹਿੰਦੇ ਹਾਂ ਅਸੀਂ ਵੀ ਜਿਹੜਾ ਡੇਰਿਆਂ, ਗੁਰਦੁਆਰਿਆਂ, ਮੰਦਰਾਂ 'ਚ ਤੁਸੀਂ ਚੜ੍ਹਾਵਾ ਚੜਾਉਂਦੇ ਹੋ, ਤੇ ਗਰੀਬਾਂ ਦਾ ਹੈ।
ਪਰ ਉੱਥੇ ਦੇ ਸਮੂਹ ਲੋਕ, ਉੱਥੇ ਦੀਆਂ ਕਮੇਟੀਆਂ, ਉੱਥੇ ਦੀਆਂ ਸੰਸਥਾ ਉਹ ਆਪ ਹੀ ਯੂਜ਼ ਕਰ ਲੈਂਦੀਆਂ ਨੇ, ਕਿਉਂਕਿ ਇਹ ਗਰੀਬਾਂ 'ਚ ਵੰਡਣਾ ਚਾਹੀਦਾ ਸੀ ਵੀ ਆਪਾਂ ਜਿਹੜੀ ਗੋਲਕ ਦੀ ਮਾਇਆ ਹੈ, ਉਹ ਕਿਸੇ ਗਰੀਬ ਬੱਚੇ ਕੋਲੇ ਕਿਤਾਬਾਂ ਨਹੀਂ ਹੈਗੀਆਂ, ਆਪਾਂ ਉਹਨੂੰ ਕਿਤਾਬਾਂ ਲੈ ਕੇ ਦੇ ਦਈਏ।
ਵਾਹ ਜੀ ਵਾਹ,
ਕਿਸੇ ਗਰੀਬ ਲੜਕੀ ਦਾ ਵਿਆਹ, ਆਪਾਂ ਉਹਦੇ ਵਿਚਾਰੇ ਨੂੰ ਸਮਾਨ ਲੈ ਕੇ ਦੇ ਦਈਏ, ਜਾਂ ਕੋਈ ਬਿਮਾਰ ਹਸਪੀਟਲ 'ਚ ਦਾਖਲ ਪਿਆ, ਆਪਾਂ ਉਹਦੀ ਮਦਦ ਕਰੀਏ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਮੇਰਾ ਪੀਰਖਾਨਾ ਆਪਣੀ ਪ੍ਰਾਪਰਟੀ ਦੇ ਵਿੱਚ ਬਣਾਇਆ ਹੋਇਆ, ਅੱਧਾ ਕਿੱਲਾ ਜ਼ਮੀਨ ਦੇ ਵਿੱਚ। ਮੈਂ ਕਿਸੇ ਤੋਂ ਕੋਈ ਫੰਡ ਨਹੀਂ ਲੈਂਦਾ, ਕੋਈ ਦਾਨ ਨਹੀਂ ਲੈਂਦਾ। ਜੋ ਉਸ ਗੱਲੇ ਦੇ ਵਿੱਚ ਚੜਾਵਾ ਚੜ੍ਹਦਾ, ਮੈਂ ਉਹ ਗਰੀਬਾਂ ਦੇ ਜਵਾਕਾਂ ਨੂੰ ਚੱਪਲਾਂ, ਬੂਟ, ਜਰਾਬਾਂ, ਕੱਪੜੇ, ਕਾਪੀਆਂ, ਕਿਤਾਬਾਂ, ਇਹੋ ਜਿਹਾ ਕੁਝ ਬਣਦਾ ਰਹਿੰਦਾ।
ਪਹਿਲਾਂ ਵੀ ਤੁਹਾਡੇ ਕੋਲੇ ਕੋਈ ਚੈਨਲ ਵਾਲਾ ਆਇਆ ਜੀ ਤੇਜੀ ਸਿੰਘ ਜੁਮਾ ਜੀ ਤੋਂ ਬਿਨਾਂ?
ਨਹੀਂ, ਪਹਿਲਾਂ ਕੋਈ ਨਹੀਂ ਆਇਆ ਹੈਗਾ ਜੀ, ਕਿਉਂਕਿ ਸਾਡੀ ਪ੍ਰੈਸ ਹੈ ਜਿਹੜੀ, ਇਹ ਝੂਠ ਨੂੰ ਥੋੜਾ ਜਿਹਾ ਜ਼ਿਆਦਾ ਫੈਲਾਉਂਦੀ ਹੈ।
ਅੱਛਾ ਜੀ, ਅੱਛਾ ਜੀ।
ਜੇ ਕੋਈ ਬੰਦਾ ਚੰਗੇ ਕੰਮ ਕਰਦਾ, ਉਹਦੇ ਪਿੱਛੇ ਇਹ ਥੋੜਾ ਜਿਹਾ ਕਿਨਾਰਾ ਘੱਟ ਕਰਦੇ ਨੇ।
ਇੱਕ ਤੁਹਾਡੇ ਮੈਨੂੰ ਮਿੱਤਰ ਮਿਲੇ ਸੀਗੇ ਜੀ, ਖੜਕ ਸਿੰਘ ਫੌਜੀ, ਮੇਰਾ ਖਿਆਲ ਹੈ ਬਡਰੁੱਖਾਂ ਦੇ ਨੇ, ਕਿੱਥੇ ਦੇ ਨੇ ਜੀ? ਉਹਨਾਂ ਨੇ ਦੱਸਿਆ, ਉਹਨਾਂ ਨੇ ਦੱਸਿਆ ਸੀਗਾ ਮੈਨੂੰ ਤੁਹਾਡੀ ਦੱਸ ਮੈਨੂੰ ਖੜਕ ਸਿੰਘ ਫੌਜੀ ਨੇ ਪਾਈ ਹੈ ਜੀ।
ਬੜੁੱਖਾਂ, ਹਾਂਜੀ, ਬੜੁੱਖਾਂ ਦੇ ਨੇ ਜੀ, ਬੜੁੱਖਾਂ ਦੇ ਨੇ।
ਉਹ ਵੀ ਤੁਹਾਡੇ ਪਰਮ ਮਿੱਤਰ ਨੇ ਜੀ?
ਉਹ ਵੀ ਪਰਮ ਮਿੱਤਰ ਨੇ ਜੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿੱਥੇ ਮੈਂ ਰਹਿਣਾ, ਜਿਹੜਾ ਮੇਰਾ ਡੇਰਾ ਬਣਾਇਆ ਹੋਇਆ, ਉੱਥੇ ਲਾਈਟ ਨਹੀਂ ਹੈਗੀ। ਤੁਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਦੇਖ ਲਓ ਵੀ ਬਿਨਾਂ ਲਾਈਟ ਤੋਂ ਕੋਈ ਇਨਸਾਨ ਰਹਿੰਦਾ ਹੋਵੇ।
ਹਾਂਜੀ ਹਾਂਜੀ।
ਲਾਈਟ ਨਹੀਂ, ਮੈਨੂੰ ਕੋਈ ਲਾਈਟ ਦੀ ਜ਼ਰੂਰਤ ਨਹੀਂ। ਮੈਨੂੰ ਗਰਮੀ ਨਹੀਂ ਲੱਗਦੀ, ਮੈਨੂੰ ਧੁੱਪ ਨਹੀਂ ਲੱਗਦੀ, ਮੈਨੂੰ ਠੰਡ ਨਹੀਂ ਲੱਗਦੀ, ਮੈਨੂੰ ਭੁੱਖ ਨਹੀਂ ਲੱਗਦੀ। ਮੈਂ 24 ਘੰਟੇ ਸੇਵਾ ਦੇ ਵਿੱਚ ਹਾਜ਼ਰ ਰਹਿਣਾ।
ਜਾਣੀ ਅੱਲਾਹ ਤਾਲਾ ਗੋਡ ਜੋ ਜੀ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੈ ਮਾਤਾ ਦੀ ਜੋ ਵੀ ਹੈ ਸਮਝ ਲਓ, ਸਭ ਨੂੰ ਹੀ ਮੰਨਣ ਵਾਲੇ, ਸਭ ਨੂੰ ਨਹੀਂ ਮੰਨਦੇ।
ਸਭ ਨੂੰ ਨਹੀਂ ਮੰਨਦੇ, ਜੋ ਗਲਤ ਆ ਉਹਨੂੰ ਮੰਨਦੇ ਨਹੀਂ, ਚਾਹੇ ਆਪਦਾ ਸਗਾ ਬਾਪ ਵੀ ਹੈ, ਗਲਤ ਨੂੰ ਗਲਤ ਕਹਾਂਗੇ।
ਵਾਹ ਜੀ ਵਾਹ। ਅੱਜ ਸੱਚ ਦੇ ਜਾਣੀ ਉਹਦੇ ਜਹਿਨ ਦੇ ਵਿੱਚ ਤੁਲੇ ਹੋਏ ਹੋ ਤੁਸੀਂ।
ਸੱਚ ਤੇ ਖੜੇ ਆ, ਤਕਲੀਫਾਂ ਬਹੁਤ ਆਉਂਦੀਆਂ ਨੇ, ਪਰ ਸਹਿਨੇ ਆ।
ਹਾਂ, ਕੋਈ ਪੁਲਿਸ ਮੁਲਾਜ਼ਮਾਂ ਵੱਲੋਂ ਤਾਂ ਨਹੀਂ ਕੋਈ ਤਕਲੀਫ ਆਈ ਜਿਹੜੀ ਤੁਸੀਂ ਆਹ ਲਾਲ ਬੱਤੀ ਲਾਈ ਫਿਰਦੇ ਹੋ ਜਾਂ ਨੀਲੀ ਬੱਤੀ ਲਾਈ ਹੋਈ ਹੈ?
ਨਹੀਂ, ਕਿਸੇ ਇੱਥੇ ਦੇ ਅਫਸਰ ਸਾਹਿਬਾਨ ਨੇ ਜਿਹੜੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਬਹੁਤ ਹੀ ਵਧੀਆ ਨੇ, ਉਹਨਾਂ ਦੇ ਧਿਆਨ 'ਚ ਹੈ ਮੈਟਰ, ਕਿਉਂਕਿ WhatsApp ਤੇ ਸਾਡੇ ਨਾਲ ਅਟੈਚ ਨੇ। ਉਹਨਾਂ ਨੂੰ ਸਾਡੀ ਕੱਲੀ ਕੱਲੀ ਗੱਲ ਦੀ ਇਨਫੋਰਮੇਸ਼ਨ ਰੱਖਦੇ ਨੇ ਵੀ ਕੌਣ ਕੀ ਕਰਦਾ, ਉਹਨਾਂ ਨੂੰ ਪਤਾ ਹੈ ਵੀ ਆਪਾਂ ਗਲਤ ਕੁਝ ਕਰਦੇ ਨਹੀਂ ਹੈਗੇ।
ਤੇ ਹੋਰ ਕੁਝ ਕਹਿਣਾ ਚਾਹੋਗੇ ਜੀ?
ਬਸ ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ।
ਹਾਂਜੀ, ਇਹ Liferang Media ਦੀ ਟੀਮ ਪਹੁੰਚੀ ਸੀਗੀ ਆਪਣੇ ਕ੍ਰਿਸ਼ਨ ਦਾਸ ਬਾਬਾ ਜੀ ਨਮੋਲੀਆ ਜੀ ਕੋਲੇ।